ਵੀਰੇ, ਗੱਲਬਾਤ ਇਹਨਾਂ ਦੇ ਜਿਹੜੇ ਲੇਡੀਜ਼ ਨੇ, ਇਹ ਪਹਿਲਾਂ ਵੀ ਫਾਲਤੂ ਬਹੁਤ ਬੋਲਦੇ ਆਪਾਂ ਨੂੰ। ਮੈਂ ਇਹਨਾਂ ਨੂੰ ਹੱਥ ਜੋੜ ਕੇ ਹਮੇਸ਼ਾ ਕਿਹਾ, ਮੈਂ ਕਿਹਾ ਜੀ ਭੈਣੇ ਵੀ ਕੋਈ ਗੱਲ ਨਹੀਂ, ਵੀ ਜੇ ਤੁਸੀਂ ਗੱਲ ਤੁਹਾਡੇ ਕੋਈ ਇੱਦਾਂ ਦੀ ਹੈਗੀ ਆ ਤਾਂ ਤੁਸੀਂ ਆਪਣੇ ਹਸਬੈਂਡ ਨੂੰ ਭੇਜੋ ਵੀ ਮੇਰੇ ਨਾਲ ਗੱਲ ਕਰ ਲੈਣ, ਵੈਸੇ ਮੇਰੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਠੀਕ ਹੈ ਜੀ। ਮੈਂ ਸਵੇਰੇ ਕੰਮ 'ਤੇ ਜਾਂਦਾ, ਸ਼ਾਮ ਨੂੰ ਆਉਂਦਾ। ਕੈਮਰੇ ਸਾਰੇ ਇਹਨਾਂ ਦੇ ਵੀ ਲੱਗੇ ਹੋਏ ਆ, ਸਾਡੇ ਵੀ ਲੱਗੇ ਹੋਏ ਆ, ਕੋਈ ਇੱਦਾਂ ਦਾ ਸੀਨ ਨਹੀਂ ਹੈਗਾ। ਠੀਕ ਹੈ ਜੀ।
ਕੀ ਗੁਆਂਢੀ ਵਗੈਰਾ ਤੁਹਾਡੇ?
ਹਾਂਜੀ, ਮੇਰੇ ਗੁਆਂਢੀ ਆ ਜੀ, ਇੱਕ ਘਰ ਛੱਡ ਕੇ ਦੂਜਾ ਘਰ ਇਹਨਾਂ ਦਾ। ਠੀਕ ਹੈ ਜੀ।
ਬੇਨਜਾਇਜ਼ ਲੜਦੇ ਇਹਨਾਂ ਨਾਲ।
ਇੱਕ ਮਿੰਟ, ਇੱਕ ਮਿੰਟ ਜੀ, ਮੈਂ ਦੱਸਦਾ, ਇੱਕ ਮਿੰਟ ਜੀ। ਠੀਕ ਹੈ ਜੀ।
ਹਾਂ ਹਾਂ, ਕੋਈ ਨੀ ਗਾ।
ਵੀਰ ਜੀ, ਅੱਜ ਗੱਲ ਕੀ ਹੋਈ, ਮੇਰੀ ਗੱਡੀ ਬਿਲਕੁਲ ਸਾਈਡ 'ਤੇ ਖੜ੍ਹੀ ਹੋਈ ਸੀਗੀ, ਠੀਕ ਹੈ, ਇੱਕ ਗੱਡੀ ਮੇਰੇ ਗੇਟ 'ਤੇ ਖੜ੍ਹੀ ਹੈ। ਸਾਡੇ ਗੁਆਂਢੀ ਨੇ ਗੁਰਮਨ, ਉਹਨਾਂ ਨੇ ਵੀ ਮਤਲਬ ਵਾਹਵਾ ਅੱਗੇ ਵਧਾਇਆ ਹੋਇਆ, ਰੇਤਾ ਸੁੱਟੀ ਹੋਈ ਹੈ, ਬਟ ਮੈਂ ਆਪਣੀ ਮਤਲਬ ਕ੍ਰੋਸਿੰਗ ਦੀ ਜਗ੍ਹਾ ਛੱਡ ਕੇ ਵੀ, ਗੱਡੀ ਲੰਘਣ ਜੋਗੀ ਜਗ੍ਹਾ ਛੱਡ ਕੇ ਮੈਂ ਗੱਡੀ ਖੜ੍ਹਾਈ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਦੀ ਡਰਿੰਕ ਕੀਤੀ ਹੋਈ ਹੈ, ਇਹਨਾਂ ਦਾ ਮੈਡੀਕਲ ਕਰਾਇਆ ਜਾਵੇ, ਮੇਰਾ ਵੀ ਕਰਾਇਆ ਜਾਵੇ ਜੇ ਕੋਈ ਮੈਂ ਨਸ਼ਾ ਪੱਤਾ ਕੀਤਾ ਹੋਵੇ। ਇਹ ਮੇਰੇ 'ਤੇ ਇਲਜ਼ਾਮ ਲਾਉਂਦੇ ਆ ਜੀ ਨਸ਼ਾ ਪੱਤਾ ਕਰਦਾ ਵਾ, ਨਸ਼ੇ ਕਰਦਾ ਵਾ, ਡਰਿੰਕ ਕਰਦਾ। ਮੈਂ ਇਸ ਟਾਈਮ ਸੋਫੀ ਆ, ਮੇਰਾ ਜਿੱਥੇ ਮੈਡੀਕਲ ਮਰਜ਼ੀ ਕਰਾਇਆ ਜਾਵੇ। ਮੈਂ ਕੈਮਰੇ ਮੂਹਰੇ ਬਿਆਨ ਦਿੰਦਾ ਕਿ ਜੇ ਮੇਰੇ 'ਚ ਇੱਦਾਂ ਦਾ ਕੁਛ ਵੀ ਆਵੇ, ਜੋ ਸਜ਼ਾ ਮੈਨੂੰ ਦੇਣੀ ਆ ਦਿੱਤੀ ਜਾਵੇ, ਕੋਈ ਪ੍ਰੋਬਲਮ।
ਤੇ ਲੜਾਈ ਦਾ ਕਾਰਨ ਨਹੀਂ ਪਤਾ ਤੁਹਾਨੂੰ?
ਲੜਾਈ ਦਾ ਕਾਰਨ ਪਤਾ ਜੀ, ਇਹਨਾਂ ਨੇ, ਮੈਂ ਤੁਹਾਨੂੰ ਦੱਸਦਾ, ਗੱਡੀ ਆਪਦੀ ਸਾਈਡ 'ਤੇ ਲਾਈ ਸੀ, ਗੱਡੀ ਲੰਘਣ ਦੀ ਜਗ੍ਹਾ ਸੀ, ਇਹਨਾਂ ਦੀ ਗੱਡੀ ਕ੍ਰੋਸ ਵੀ ਕਰ ਗਈ ਸੀ।
ਲੜਾਈ ਦਾ ਕਾਰਨ ਇਹਨਾਂ ਦੇ।
ਇਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹ ਕੇ ਮੇਰੀ ਮੰਮੀ ਨੂੰ ਮਾੜਾ ਚੰਗਾ ਬੋਲਿਆ। ਮੈਂ ਚੁਬਾਰੇ ਦੇ ਉੱਪਰ ਖੜ੍ਹਾ ਸੀ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਮਾੜਾ ਚੰਗਾ ਮੰਮੀ ਨੂੰ ਕਿਉਂ ਬੋਲਦੇ ਹੋ? ਠੀਕ ਹੈ ਜੀ। ਮੰਮੀ ਨੂੰ ਮਾੜਾ ਚੰਗਾ ਬੋਲਣ ਲੱਗੇ ਹੋਏ। ਉਸ ਤੋਂ ਬਾਅਦ ਇਹ ਇਹਨਾਂ ਦਾ ਮੁੰਡਾ ਆ ਛੋਟਾ, ਇਹ ਗੰਡਾਸੀ ਲੈ ਕੇ ਆਇਆ। ਮੈਂ ਕਿਹਾ ਜੀ ਗੰਡਾਸੀ ਵਾਲੀ ਤਾਂ ਕੋਈ ਗੱਲ ਹੈ ਨਹੀਂ ਸੀ, ਮੇਰੇ ਗੇਟ ਦੇ ਅੱਗੇ ਮੇਰੇ 'ਤੇ ਗੰਡਾਸੀ ਲੈ ਕੇ ਆਏ। ਠੀਕ ਹੈ ਜੀ। ਇੰਨੇ ਨੂੰ ਅਸੀਂ ਵੀ ਚਲੋ ਆਪਦਾ ਕੱਢ ਕੇ ਲਿਆਏ ਹਾਂ ਜੀ ਬਚਾਓ ਲਈ। ਠੀਕ ਹੈ, ਅਸੀਂ ਵੀ ਸੰਦ ਪੱਟਾ ਆਪਦਾ ਕੱਢ ਕੇ ਲਿਆਏ ਹਾਂ, ਸੋਟਾ ਸੀ ਮੇਰੇ ਹੱਥ 'ਚ। ਠੀਕ ਹੈ, ਇਹ ਅੱਧਾ ਘੰਟਾ ਘੰਟਾ ਪਹਿਲਾਂ ਦੀ ਗੱਲ ਲਾ ਲਓ।
ਕਿੰਨੇ ਵਜੇ ਦੀ ਗੱਲ ਹੈ?
ਠੀਕ ਹੈ ਜੀ। ਮੈਂ ਪਹਿਲਾਂ ਬਚਾਅ ਦੀ ਕਰਕੇ, ਇਹਨਾਂ ਕੋਲੇ ਕੈਮਰੇ ਦੇ ਵਿੱਚ ਵੀਡੀਓ ਆ, ਮੈਂ ਪਹਿਲਾਂ ਖੜ੍ਹ ਗਿਆ, ਮੈਂ ਨਹੀਂ ਕੁਛ ਵੀ ਕੀਤਾ, ਮੈਂ ਸਾਈਡ 'ਤੇ ਰੱਖਤਾ। ਮੈਂ ਕਿਹਾ ਜੀ ਲੜਾਈ ਆਪਾਂ ਟਾਲ ਦਿੰਦੇ ਹਾਂ, ਕੋਈ ਗੱਲ ਨਹੀਂ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦਾ ਮੁੰਡਾ ਫੇਰ ਆਇਆ, ਉਹਨੇ ਗੰਡਾਸੀ ਲਿਆ ਕੇ ਮਾਰੀ, ਫਿਰ ਸਾਡਾ ਜੀ ਆਪਸੀ ਟਕਰਾਅ ਹੋਇਆ, ਪਰ ਮੇਰੇ ਗੇਟ ਦੇ ਅੱਗੇ ਆ ਕੇ ਇਹਨਾਂ ਮਾਰੀਆਂ, ਮੇਰੀ ਗੱਡੀ ਦੇ ਸ਼ੀਸ਼ੇ ਵੀ ਤੋੜੇ, ਮੇਰੇ ਇਕੱਲੇ ਦੇ ਲੱਗੀਆਂ ਜੀ।
ਸੱਟਾਂ ਤੁਹਾਡੇ ਕਿਤੇ ਕਿਤੇ ਲੱਗੀਆਂ? ਤੇ ਕੋਈ ਹਥਿਆਰ ਵੀ ਸੀਗਾ ਉਹਨਾਂ ਕੋਲ?
ਇਹਨਾਂ ਕੋਲੇ ਗੰਡਾਸੀ ਸੀਗੀ, ਸੋਟੇ ਸੀਗੇ।
ਤੇ CCTV ਕੋਈ ਆਈ ਸਾਹਮਣੇ?
CCTV ਮੇਰੇ ਕੋਲੇ ਹੈਗੀ ਹੈ ਜੀ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਜਮਾਲਪੁਰ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਹੈ ਜੀ, ਐਵੇਂ ਬੇਨਜਾਇਜ਼ ਦੇ ਜਿਹੜੇ ਇਲਜ਼ਾਮ ਲੱਗਦੇ ਨੇ, ਮੇਰਾ ਪ੍ਰਾਪਰਟੀ ਨੂੰ ਲੈ ਕੇ ਰੌਲਾ ਵਾ, ਉਹ ਵੀ ਜੇ ਮੁੱਦਾ ਉੱਠਿਆ ਤੇ ਮੈਂ ਉਠਾਉਣ ਲਈ ਤਿਆਰ ਆ। ਉਸ ਕਰਕੇ ਮੇਰੇ ਨਾਲ ਚੌਥੇ ਕੁ ਦਿਨ ਕੋਈ ਨਾ ਕੋਈ ਮੇਰੇ 'ਤੇ ਬਿਆਨਬਾਜ਼ੀ, ਮੇਰੇ 'ਤੇ ਰੰਜਿਸ਼ਬਾਜ਼ੀ ਕੀਤੀ ਜਾਂਦੀ ਹੈ। ਠੀਕ ਹੈ ਜੀ। ਕਿਸੇ ਪ੍ਰਾਪਰਟੀ ਨੂੰ ਲੈ ਕੇ ਰੌਲਾ ਹੈਗਾ ਮੇਰਾ, ਉਹ ਆ।
ਤੇ ਪ੍ਰਾਪਰਟੀ ਵਿਵਾਦ ਉਹਨਾਂ ਨਾਲ ਚੱਲਦਾ, ਹੋਰ ਕਿਸੇ ਨਾਲ ਚੱਲਦਾ?
ਇਹ ਚੱਲਦਾ ਮੇਰਾ ਕਿਸੇ ਦੇ ਨਾਲ ਹੀ ਆ, ਪਰ ਇਹ ਇੰਟਰਫੇਅਰ ਕਰਦੇ ਨੇ ਵਿੱਚ। ਠੀਕ ਹੈ ਜੀ। ਇਹਨਾਂ ਦਾ ਇੰਟਰਫੇਰੈਂਸ ਪਹਿਲਾਂ ਵੀ ਹੋਈ ਸੀਗੀ, ਅੱਜ ਤੋਂ ਪਹਿਲਾਂ ਵੀ ਹੋਈ ਹੈ, ਦੋ ਵਾਰ ਹੋਈ ਹੈ, ਤੇ ਉਸ ਚੀਜ਼ ਨੂੰ ਲੈ ਕੇ ਇਹ ਮੇਰੇ ਨਾਲ ਕਲੇਸ਼ ਰੱਖਦੇ ਆ।
ਗੱਡੀ ਤੁਹਾਡੀ ਠੁਕੀ ਹੈ?
ਗੱਡੀ ਕਿਸੇ ਦੀ ਠੁਕੀ ਨਹੀਂ ਜੀ ਵੀਰ ਜੀ, ਗੱਡੀ ਆਪਾਂ ਘਰ ਦੇ ਮੂਹਰੇ ਜਿੱਦਾਂ ਪਾਰਕਿੰਗ ਕਰ ਦਿੰਦੇ ਆ, ਮੇਰੀ ਗੱਡੀ ਪਾਰਕਿੰਗ ਕੀਤੀ ਹੋਈ ਹੈ। ਮੇਰੇ ਕੋਲੇ ਵਿਦ CCTV photo ਹੈ। ਅਗਰ ਮੈਂ ਉਹਦੇ ਵਿੱਚ ਗਲਤ ਹੋਵਾਂਗਾ ਤਾਂ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੁਲਿਸ ਆ ਗਈ ਸੀ ਮੌਕੇ ਤੇ?
ਠੀਕ ਹੈ ਜੀ, ਮੌਕੇ ਤੇ ਪੁਲਿਸ ਨਹੀਂ ਆਈ ਜੀ, 100 ਨੰਬਰ ਤੇ ਫੋਨ ਕੀਤਾ ਸੀਗਾ ਤੇ ਪਰ ਮੇਰੇ ਵੀ ਇਹਨਾਂ ਨੇ ਜੇ ਇਹਨਾਂ ਦੇ ਮੁੰਡੇ ਨੇ, 15 16 ਸਾਲ ਦਾ ਮੁੰਡਾ ਆ, ਉਹਨੇ ਗੰਡਾਸੀ ਮਾਰੀ ਆ ਗੇਟਾਂ ਮੂਹਰੇ ਆ ਕੇ।
ਤੇ ਕਿੰਨੇ ਕੁ ਜਣੇ ਸੀਗੇ?
ਇਹ 5-6 ਜਾਣੇ ਸੀਗੇ, ਇਹਨਾਂ ਦਾ ਮੁੰਡਾ ਸੀ, ਇੱਕ ਇਹਨਾਂ ਦੀ ਕੁੜੀ ਸੀ, ਇੱਕ ਐਂਟੀ ਸੀ। ਐਂਟੀ ਦੇ ਹੱਥ ਵਿੱਚ ਹੀ ਡਾਂਗ ਸੀ ਜਿਹੜੀ ਇਹਨਾਂ ਨੇ ਸ਼ੀਸ਼ੇ ਤੇ ਮਾਰੀ ਹੈ।
ਠੀਕ ਹੈ ਭਾਈ।
ਉਹ ਸਰ, ਸਾਡੇ ਤਿੰਨ ਚਾਰ ਘਰ ਪਹਿਲਾਂ ਨਾ ਇੱਕ ਕੋਠੀ ਹੈ ਤੇ ਮੈਂ ਉਹਨੂੰ ਕਿਹਾ ਗੱਡੀ ਸਾਈਡ ਤੇ ਕਰ ਲਓ। ਉਹ ਭਾਈ ਸਾਹਿਬ ਹੋਰੀ ਕਹਿੰਦੇ ਜੀ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੈ, ਗੱਡੀ ਸਾਈਡ ਤੇ ਕਰਾ ਦਿਓ।
ਤੇ ਇੱਥੇ ਸਿਵਲ 'ਚ ਕੀ ਤੁਹਾਡੀ ਲੜਾਈ ਹੋਈ, ਕੀ ਕਾਰਨ ਰਿਹਾ?
ਉਹ ਜਨਾਬ ਉਹਨੇ ਸਾਡੇ ਸਿਰ 'ਚ ਪੂਰੇ ਟੱਬਰ ਦੇ, ਮੇਰਾ, ਮੇਰੇ ਵਾਈਫ ਦੇ, ਮੇਰੇ ਬੇਟੇ ਦੇ, ਸਾਰੇ ਸਿਰ 'ਚ ਗੰਡਾਸੀਆਂ ਮਾਰੀਆਂ। ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਪਿਆ, ਤੁਸੀਂ ਸਵੇਰੇ ਮੀਡੀਆ ਚੈੱਕ ਕਰ ਲਓ ਤੇ ਦੇਖ ਲਓ।
ਹਾਂ,
ਸਾਡੀ ਗਲਤੀ ਹੈ, ਅਸੀਂ ਸਜ਼ਾ ਦੇ ਹੱਕਦਾਰ ਹਾਂ, ਉਹਨਾਂ ਦੀ ਗਲਤੀ ਹਾਂ ਹੈ।
ਸਿਵਲ 'ਚ ਵੀ ਹਮਲਾ ਹੋਇਆ ਤੁਹਾਡੇ ਤੇ? ਸਿਵਲ ਦੇ ਵਿੱਚ ਵੀ ਹਮਲਾ ਹੋਇਆ?
ਇੱਥੇ ਨਹੀਂ, ਉੱਥੇ ਭਾਵੇਂ ਕਲਾ ਲੁਧਿਆਣਾ, 350 ਨੈਸ਼ਨਲ ਕਲੋਨੀ, ਭਾਵੇਂ ਕਲਾ ਲੁਧਿਆਣਾ, ਥਾਣਾ ਜਮਾਲਪੁਰ ਜਾਂ ਜਮਾਲਪੁਰ ਕਲੋਨੀ ਜਾਂ PS 7 number ਹੈ।
ਅੱਛਾ, ਕਿਹੜਾ ਕਿਹੜਾ ਏਰੀਆ ਪੈਂਦਾ ਜੀ? ਥਾਣਾ? ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਨਹੀਂ, ਅਸੀਂ 100 ਨੰਬਰ ਤੇ ਲਾ ਕੇ ਤੇ ਇੱਥੇ ਆ ਗਏ ਬਸ।
ਕਾਰਨ ਕੀ ਲੜਾਈ ਦਾ ਪਤਾ ਲੱਗਾ ਕਾਰਨ?
ਯਾਰ, ਉੱਥੇ ਅਨਲੀਗਲ ਗੱਲਾਂ ਹੁੰਦੀਆਂ ਨੇ ਤੇ ਤੁਹਾਡੇ ਪੁਲਿਸ ਵਾਲੇ ਉੱਥੇ ਆਉਂਦੇ ਜਾਂਦੇ ਆ। ਸਾਡੇ ਕੈਂਪ ਸਾਰਾ ਕੁਝ ਰਿਕਾਰਡ ਹੈ, ਦਿਖਾ ਦਾਂਗੇ, don't worry.
ਹੁਣ ਤੁਹਾਡੇ ਕੋਲ ਸੀਸੀ ਕੈਮਰਾ ਫੁਟੇਜ ਹੈਗੀ ਹੈ?
ਨਹੀਂ, ਇਸ ਵੇਲੇ ਨਹੀਂ ਹੈ, ਮਾਰਨਿੰਗ ਦੇ ਦਾਂਗੇ।